ਮੈਂ ਸਮਝਣਾ ਇਹ ਇਹੋ ਜਿਹੀ ਛਤੀ ਹੈ ਜਿਹੜੀ ਪੂਰਨ ਹੋਣ ਵਾਲੀ ਨਹੀਂ। ਔਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸੰਦੇਸ਼ ਲੈ ਕੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਸੰਦੇਸ਼ ਲੈ ਕੇ, ਨੱਡਾ ਸਾਹਿਬ ਦਾ ਸੰਦੇਸ਼ ਲੈ ਕੇ ਆਇਆ। ਸਾਰੀ ਪਾਰਟੀ ਦੇ ਅੰਦਰ ਸ਼ੋਕ ਦੀ ਲਹਿਰ ਹੈ।
ਦੇਖੋ, ਜਦੋਂ ਟੌਹੜਾ ਨਾਮ ਆਉਂਦਾ ਨਾ, ਤਾਂ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ ਦਾ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦੇ ਟੌਹੜਾ ਸਾਹਿਬ ਦੇ ਇਹ ਜਮਾਈ ਸਨ ਔਰ ਖੁਦ ਇੱਕ ਦੇਸ਼ ਭਗਤ ਪਰਿਵਾਰ ਚੋਂ ਸਨ, ਜਿਨ੍ਹਾਂ ਦੇ ਸਰਦਾਰ ਹਰਮੇਲ ਸਿੰਘ ਟੌਹੜਾ ਹੋਰਾਂ ਦੇ ਮਾਤਾ ਪਿਤਾ ਨੂੰ ਜਲਾਵਤਨੀ ਦੇ ਸਮੇਂ, ਦੇਸ਼ ਦੀ ਆਜ਼ਾਦੀ ਦੇ ਵਿੱਚ ਜਲਾਵਤਨੀ ਸਹਿਣੀ ਪਈ। ਇਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਰਹਿ ਕੇ ਪਾਲਿਆ।
ਪੰਥਕ ਪਰਿਵਾਰ ਜਿਹਨੇ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀ ਭਾਈਚਾਰੇ ਦੀ ਸੇਵਾ ਕੀਤੀ, ਹਮੇਸ਼ਾ ਹੀ ਪੰਜਾਬ ਦੇ ਮਸਲਿਆਂ ਦੀ, ਪੰਜਾਬੀ ਏਕਤਾ ਦੀ ਪੈਰਵੀ ਕੀਤੀ, ਉਸ ਪਰਿਵਾਰ ਦੇ ਵਿੱਚ ਬਹੁਤ ਵੱਡੀ ਹਾਨੀ ਹੋਈ ਹੈ, ਕਿਉਂਕਿ ਉਹਨਾਂ ਦਾ ਪੁੱਤਰ ਬਹੁਤ ਕਰਮਯੋਗੀ ਦੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰ ਰਿਹਾ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਦੇ ਟੌਹੜਾ ਸਾਹਿਬ ਨਾਲ ਬਹੁਤ ਪਰਸਨਲ ਸੰਬੰਧ ਰਹੇ ਨੇ ਔਰ ਇੱਕ ਪੰਥਕ ਵੱਡਾ ਪਰਿਵਾਰ ਰਿਹਾ ਜਿਨ੍ਹਾਂ ਨਾਲ ਪ੍ਰਧਾਨ ਮੰਤਰੀ ਸਾਹਿਬ ਦੇ ਵਿਅਕਤੀਗਤ ਸੰਬੰਧ ਰਹੇ।
ਹਰਮੇਲ ਸਿੰਘ ਜੀ ਟੌਹੜਾ ਦੀ ਅੰਤਮ ਅਰਦਾਸ ਆ। ਸਿਆਣੇ ਕਹਿੰਦੇ ਆ, ਰਿਸ਼ਤੇ ਆਉਂਦੇ ਪਿਆਂ ਦੇ ਮੂੰਹ ਨੂੰ, ਤੇ ਜਿਹੜੇ ਮਕਾਨਾਂ ਤੇ ਇਕੱਠ ਹੁੰਦੇ ਆ ਮਿਰਗਾਂ ਦੇ ਹੁੰਦੇ ਬੱਚਿਆਂ ਦੇ ਮੂੰਹ ਨੂੰ। ਪਰ ਮੈਂ ਸਮਝਦਾ ਭਾਜੀ ਹਰਮੇਲ ਸਿੰਘ ਟੌਹੜਾ ਦਾ ਚਲੇ ਜਾਣਾ, ਜਿੱਥੇ ਪਰਿਵਾਰ ਨੂੰ ਘਾਟਾ, ਮੈਨੂੰ ਵੀ ਜਾਤੀ ਘਾਟਾ।
ਪ੍ਰਤੀ ਕੰਟਰੀਬਿਊਸ਼ਨ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਇਹ ਜਿਹੜਾ ਪਰਿਵਾਰ ਹੈ ਸਰਦਾਰ ਹਰਮੇਲ ਸਿੰਘ ਟੌਹੜਾ, ਮੇਰੀ ਭੈਣ ਕੁਲਦੀਪ ਕੌਰ ਟੌਹੜਾ, ਇਹਨਾਂ ਦੇ ਦੋਹਤਰੇ, ਇਹਨਾਂ ਨੇ ਹਮੇਸ਼ਾ ਪੰਥ ਰਤਨ ਗਿਆਨੀ ਗੁਰਚਰਨ ਸਿੰਘ ਟੌਹੜਾ ਜੀ ਦੇ ਜਿਹੜੇ ਰਸਤੇ ਤੇ ਉਹ ਚੱਲੇ ਸੀ, ਉਸੇ ਰਸਤੇ ਤੇ ਚੱਲੇ ਆ। ਇਹਨਾਂ ਨੇ ਕੋਈ ਹੋਟਲ ਨਹੀਂ ਬਣਾਏ, ਕੋਈ ਵੱਡੀਆਂ ਕੋਠੀਆਂ ਨਹੀਂ ਬਣਾਈਆਂ, ਲੋਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕੀਤਾ।
ਗੁਰਚਰਨ ਸਿੰਘ ਟੌਹੜਾ ਸਾਹਿਬ ਪੰਥ ਰਤਨ ਔਰ ਉਹਨਾਂ ਦੇ ਦਾਮਾਦ ਸਰਦਾਰ ਹਰਮੇਲ ਸਿੰਘ ਟੌਹੜਾ, ਜਿਨ੍ਹਾਂ ਨੇ ਬਤੌਰ ਐਮਐਲਏ, ਬਤੌਰ ਕੈਬਨਿਟ ਮੰਤਰੀ ਪੰਜਾਬ ਦੇ ਵਿੱਚ ਸੇਵਾਵਾਂ ਕੀਤੀਆਂ ਔਰ ਬਹੁਤ ਹੀ ਇੱਕ ਅੱਛੀ ਪੰਥਕ ਛਵੀ ਵਾਲਾ ਪਰਿਵਾਰ ਹੈ ਜੀ। ਸੋ ਇਹਦੇ ਨਾਲ ਅੱਜ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਆਏ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਧਰੀ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਸਰਦਾਰ ਹਰਮੇਲ ਸਿੰਘ ਟੌਹੜਾ ਜੀ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇਸ ਸੈਂਚਰੀ ਦੀ ਬਹੁਤ ਵੱਡੀ ਇੱਕ ਸ਼ਖਸੀਅਤ ਸੀ, ਜਿਹੜੇ ਬੇਲਾਗ ਬੇਦਾਗ ਤੇ ਪੰਥਕ ਸੋਚ ਤੇ ਪਹਿਰਾ ਦੇਣ ਵਾਲੀ ਸ਼ਖਸੀਅਤ ਸੀ। ਉਹਨਾਂ ਦੇ ਜਾਣ ਤੋਂ ਬਾਅਦ ਜੇ ਟੌਹੜਾ ਨਾਂ ਦਾ ਕੋਈ ਫਲੈਗ ਕੈਰੀ ਕਰਦਾ ਸੀਗਾ ਤਾਂ ਹਰਮੇਲ ਸਿੰਘ ਉਹਨਾਂ 'ਚ ਮੋਹਰੀ ਸੀਗਾ। ਸੋ ਅੱਜ ਉਹਨਾਂ ਦੇ ਇੱਥੋਂ ਰਾਜਨੀਤਿਕ ਸੀਨ ਤੋਂ ਪਾਸੇ ਹੋਣ ਤੋਂ ਬਾਅਦ ਨੁਕਸਾਨ ਹੋਇਆ।
ਬੜੇ ਟੌਹੜਾ ਸਾਹਿਬ ਨਾਲ ਬਹੁਤ ਪਿਆਰ ਸੀ, ਬਹੁਤ ਸਤਿਕਾਰ ਸੀ। ਹਰਮੇਲ ਜੀ ਨਾਲ ਵੀ ਕਾਫੀ ਨੇੜਤਾ ਸੀਗੀ ਤੇ ਪਰਿਵਾਰ ਦੇ ਨਾਲ 30 ਸਾਲ ਤੋਂ ਮੇਰਾ ਸੰਬੰਧ ਰਿਹਾ ਹੈ। ਬਹੁਤ ਹੀ ਨੇਕ ਪਰਿਵਾਰ ਹੈ, ਬਹੁਤ ਹੀ ਪੰਥ ਦੀ ਸੇਵਾਵਾਂ ਕੀਤੀ ਇਹਨਾਂ ਨੇ।
ਦੇਖੋ, ਜਦੋਂ ਟੌਹੜਾ ਨਾਮ ਆਉਂਦਾ ਨਾ ਤਾਂ ਇੱਕ ਬਹੁਤ ਵੱਡੀ ਪੰਥਕ ਸ਼ਖਸੀਅਤ ਦਾ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦੇ ਟੌਹੜਾ ਸਾਹਿਬ ਦੇ ਇਹ ਜਮਾਈ ਸਨ ਔਰ ਖੁਦ ਇੱਕ ਦੇਸ਼ ਭਗਤ ਪਰਿਵਾਰ ਚੋਂ ਸਨ, ਜਿਨ੍ਹਾਂ ਦੇ ਸਰਦਾਰ ਹਰਮੇਲ ਸਿੰਘ ਟੌਹੜਾ ਹੋਰਾਂ ਦੇ ਮਾਤਾ ਪਿਤਾ ਨੂੰ ਜਲਾਵਤਨੀ ਦੇ ਸਮੇਂ ਦੇਸ਼ ਦੀ ਆਜ਼ਾਦੀ ਦੇ ਵਿੱਚ ਜਲਾਵਤਨੀ ਸਹਿਣੀ ਪਈ। ਇਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਰਹਿ ਕੇ ਪਾਲਿਆ। ਸੋ ਇੱਕ ਦੇਸ਼ ਭਗਤ ਪਰਿਵਾਰ ਦੇ ਫਰਜ਼ੰਦ ਸੀ ਸਰਦਾਰ ਹਰਮੇਲ ਸਿੰਘ ਟੌਹੜਾ ਜੀ।
ਪੰਥਕ ਪਰਿਵਾਰ ਜਿਹਨੇ ਪੰਜਾਬ ਦੀ, ਪੰਜਾਬੀਅਤ ਦੀ, ਪੰਜਾਬੀ ਭਾਈਚਾਰੇ ਦੀ ਸੇਵਾ ਕੀਤੀ, ਹਮੇਸ਼ਾ ਹੀ ਪੰਜਾਬ ਦੇ ਮਸਲਿਆਂ ਦੀ, ਪੰਜਾਬੀ ਏਕਤਾ ਦੀ ਪੈਰਵੀ ਕੀਤੀ, ਉਸ ਪਰਿਵਾਰ ਦੇ ਵਿੱਚ ਬਹੁਤ ਵੱਡੀ ਹਾਨੀ ਹੋਈ ਹੈ। ਮੈਂ ਸਮਝਣਾ ਇਹ ਇਹੋ ਜਿਹੀ ਛਤੀ ਹੈ ਜਿਹੜੀ ਪੂਰਨ ਹੋਣ ਵਾਲੀ ਨਹੀਂ। ਔਰ ਮੈਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਸੰਦੇਸ਼ ਲੈ ਕੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਸੰਦੇਸ਼ ਲੈ ਕੇ, ਨੱਡਾ ਸਾਹਿਬ ਦਾ ਸੰਦੇਸ਼ ਲੈ ਕੇ ਆਇਆ। ਸਾਰੀ ਪਾਰਟੀ ਦੇ ਅੰਦਰ ਸ਼ੋਕ ਦੀ ਲਹਿਰ ਹੈ, ਕਿਉਂਕਿ ਉਹਨਾਂ ਦਾ ਪੁੱਤਰ ਬਹੁਤ ਕਰਮਯੋਗੀ ਦੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰ ਰਿਹਾ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਦੇ ਟੌਹੜਾ ਸਾਹਿਬ ਨਾਲ ਬਹੁਤ ਪਰਸਨਲ ਸੰਬੰਧ ਰਹੇ ਨੇ ਔਰ ਇੱਕ ਪੰਥਕ ਵੱਡਾ ਪਰਿਵਾਰ ਰਿਹਾ ਜਿਨ੍ਹਾਂ ਨਾਲ ਪ੍ਰਧਾਨ ਮੰਤਰੀ ਸਾਹਿਬ ਦੇ ਵਿਅਕਤੀਗਤ ਸੰਬੰਧ ਰਹੇ।
ਸਤਿਕਾਰਯੋਗ ਵੀਰ ਭਾਈ ਹਰਮੇਲ ਸਿੰਘ ਜੀ ਟੌਹੜਾ ਦੀ ਅੰਤਮ ਅਰਦਾਸ ਆ। ਸਿਆਣੇ ਕਹਿੰਦੇ ਆ, ਰਿਸ਼ਤੇ ਆਉਂਦੇ ਪਿਆਂ ਦੇ ਮੂੰਹ ਨੂੰ, ਤੇ ਜਿਹੜੇ ਮਕਾਨਾਂ ਤੇ ਇਕੱਠ ਹੁੰਦੇ ਆ ਮਿਰਗਾਂ ਦੇ ਹੁੰਦੇ ਬੱਚਿਆਂ ਦੇ ਮੂੰਹ ਨੂੰ। ਪਰ ਮੈਂ ਸਮਝਦਾ ਭਾਜੀ ਹਰਮੇਲ ਸਿੰਘ ਟੌਹੜਾ ਦਾ ਚਲੇ ਜਾਣਾ, ਜਿੱਥੇ ਪਰਿਵਾਰ ਨੂੰ ਘਾਟਾ, ਮੈਨੂੰ ਵੀ ਜਾਤੀ ਘਾਟਾ, ਕਿਉਂਕਿ ਮੈਂ ਵੀ ਇਸ ਪਰਿਵਾਰ ਨਾਲ ਲੰਬੇ ਅਰਸੇ ਦਾ ਜੁੜਿਆ ਹਾਂ।
ਪੰਥ ਪ੍ਰਤੀ ਕੰਟਰੀਬਿਊਸ਼ਨ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਇਹ ਜਿਹੜਾ ਪਰਿਵਾਰ ਹੈ ਸਰਦਾਰ ਹਰਮੇਲ ਸਿੰਘ ਟੌਹੜਾ, ਮੇਰੀ ਭੈਣ ਕੁਲਦੀਪ ਕੌਰ ਟੌਹੜਾ, ਇਹਨਾਂ ਦੇ ਦੋਹਤਰੇ, ਇਹਨਾਂ ਨੇ ਹਮੇਸ਼ਾ ਪੰਥ ਰਤਨ ਗਿਆਨੀ ਗੁਰਚਰਨ ਸਿੰਘ ਟੌਹੜਾ ਜੀ ਦੇ ਜਿਹੜੇ ਰਸਤੇ 'ਤੇ ਉਹ ਚੱਲੇ ਸੀ, ਉਸੇ ਰਸਤੇ 'ਤੇ ਚੱਲੇ ਆ। ਇਹਨਾਂ ਨੇ ਕੋਈ ਹੋਟਲ ਨਹੀਂ ਬਣਾਏ, ਕੋਈ ਵੱਡੀਆਂ ਕੋਠੀਆਂ ਨਹੀਂ ਬਣਾਈਆਂ, ਲੋਕ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕੀਤਾ।
ਕੱਦ ਸੀਗਾ ਜੀ ਗੁਰਚਰਨ ਸਿੰਘ ਟੌਹੜਾ ਸਾਹਿਬ ਪੰਥ ਰਤਨ ਔਰ ਉਹਨਾਂ ਦੇ ਦਾਮਾਦ ਸਰਦਾਰ ਹਰਮੇਲ ਸਿੰਘ ਟੌਹੜਾ, ਜਿਨ੍ਹਾਂ ਨੇ ਬਤੌਰ ਐਮਐਲਏ, ਬਤੌਰ ਕੈਬਨਿਟ ਮੰਤਰੀ ਪੰਜਾਬ ਦੇ ਵਿੱਚ ਸੇਵਾਵਾਂ ਕੀਤੀਆਂ ਔਰ ਬਹੁਤ ਹੀ ਇੱਕ ਅੱਛੀ ਪੰਥਕ ਛਵੀ ਵਾਲਾ ਪਰਿਵਾਰ ਹੈ ਜੀ। ਸੋ ਇਹਦੇ ਨਾਲ ਅੱਜ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਆਏ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਹਰੀ ਕਿ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਸਰਦਾਰ ਹਰਮੇਲ ਸਿੰਘ ਟੌਹੜਾ ਜੀ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਜ਼ਿੰਦਗੀ ਕਰਦਾ ਸੀ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇਸ ਸੈਂਚਰੀ ਦੀ ਬਹੁਤ ਵੱਡੀ ਇੱਕ ਸ਼ਖਸੀਅਤ ਸੀ, ਜਿਹੜੇ ਬੇਲਾਗ ਬੇਦਾਗ ਤੇ ਪੰਥਕ ਸੋਚ ਤੇ ਪਹਿਰਾ ਦੇਣ ਵਾਲੀ ਸ਼ਖਸੀਅਤ ਸੀ। ਉਹਨਾਂ ਦੇ ਜਾਣ ਤੋਂ ਬਾਅਦ ਜੇ ਟੌਹੜਾ ਨਾਂ ਦਾ ਕੋਈ ਫਲੈਗ ਕੈਰੀ ਕਰਦਾ ਸੀਗਾ ਤਾਂ ਹਰਮੇਲ ਸਿੰਘ ਉਹਨਾਂ 'ਚ ਮੋਹਰੀ ਸੀਗਾ। ਸੋ ਅੱਜ ਉਹਨਾਂ ਦੇ ਇੱਥੋਂ ਰਾਜਨੀਤਿਕ ਸੀਨ ਤੋਂ ਪਾਸੇ ਹੋਣ ਤੋਂ ਬਾਅਦ ਨੁਕਸਾਨ ਹੋਇਆ ਇੱਕ।
ਟੌਹੜਾ, ਬੜੇ ਟੌਹੜਾ ਸਾਹਿਬ ਨਾਲ ਬਹੁਤ ਪਿਆਰ ਸੀ, ਬਹੁਤ ਸਤਿਕਾਰ ਸੀ। ਹਰਮੇਲ ਜੀ ਨਾਲ ਵੀ ਕਾਫੀ ਨੇੜਤਾ ਸੀਗੀ ਤੇ ਪਰਿਵਾਰ ਦੇ ਨਾਲ 30 ਸਾਲ ਤੋਂ ਮੇਰਾ ਸੰਬੰਧ ਰਿਹਾ ਹੈ। ਬਹੁਤ ਹੀ ਨੇਕ ਪਰਿਵਾਰ ਹੈ, ਬਹੁਤ ਹੀ ਪੰਥ ਦੀ ਸੇਵਾਵਾਂ ਕੀਤੀ ਇਹਨਾਂ ਨੇ।